ਤੇ ਮੇਰੇ 2 ਦਿਨ ਹੈਗੇ ਪਸ਼ੂ ਉਥੇ ਭੁੱਖੇ ਭੱਜਣ ਅੰਦਰ ਆ ਉੱਥੇ ਪਾਣੀ ਦੇ ਵਿੱਚ, ਤੇ ਪ੍ਰਸ਼ਾਸਨ ਤੋਂ ਅਜੇ ਤੱਕ ਬੇੜੀ ਨਹੀਂ ਦਿੱਤੀ ਗਈ ਤੇ ਹੋਰ ਦੇਣਾ ਸਾਨੂੰ ਟੱਟੂ ਦੇਣਾ ਇਹਨਾਂ ਦਾ ਸਾਨੂੰ।
ਅੰਦਰ ਨੇ, ਆ ਹੋਈਆਂ
ਕਿ
ਮੁੱਖ ਮੰਤਰੀ ਤਾਂ ਕਹਿੰਦੇ ਪੂਰੇ ਪ੍ਰਬੰਧ ਕਰਤੇ ਲੋਕਾਂ ਲਈ।
ਮੁੱਖ ਮੰਤਰੀ ਨੇ ਜਿਹੜੇ ਇੱਥੇ ਰੰਗ ਭਾਗ ਲਾਏ ਉਹ ਸਾਰੀ ਮੀਡੀਆ ਦੇ ਸਾਹਮਣੇ ਆ।
ਹੁਣ ਆਏ ਮੁੱਖ ਮੰਤਰੀ।
ਨਹੀਂ ਜੀ, ਕੋਈ ਸਾਡੇ ਕੋਲ ਤਾਂ ਇੱਥੇ ਕੋਈ ਨਹੀਂ। ਪਿਛਲੀ ਵਾਰੀ ਤਾਂ ਪਜਾਮਾ ਲਵੇੜ ਕੇ ਚਲੇ ਗਿਆ ਉਹ ਹਵੇਲੀ ਤੋਂ, ਉਹ ਪਤਾ ਨਹੀਂ ਧੁਪਿਆ ਕਿ ਨਹੀਂ ਧੁਪਿਆ ਦਾ ਵਿਚਾਰੇ ਦਾ।
ਉਹਨਾਂ ਦੇ ਤਾਂ ਘਰੇ ਆ ਕੇ ਬੀਬੀਆਂ ਨੂੰ ਜੱਫੀਆਂ ਪਾ ਕੇ ਗਏ ਸੀ।
ਗੱਦੋ ਜਾਂ ਕੁਛ ਵੀ ਆ, ਪਾਈ ਜਾਵੇ ਜੱਫੀਆਂ ਜੋ ਮਰਜ਼ੀ ਆ, ਪਰ ਦੇਣਾ ਇਹਨਾਂ ਕੱਖ ਨਹੀਂ ਆ। ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ ਜੋ, ਸਿੱਧੀ ਗੱਲ ਆ, ਨਾ ਕਿਸੇ ਨੇ ਕੁਛ ਦੇਣਾ। ਇਹ ਤੇ ਸਾਡੇ ਭਰਾ ਜਿਹੜੇ ਜਿਹਦੇ ਕੋਲ 10-20 ਕਿੱਲੇ ਟਿਕਾਣੇ ਹੈਗੀ ਆ, ਸੁੱਕ ਤੇ ਬੈਠਾ, ਉਹੋ ਹੀ ਸੇਵਾ ਕਰਨ ਡਿਆ ਇੱਥੇ।
ਤੇ ਉਹ ਕਹਿੰਦੇ ਕਿ ਜਿਹੜਾ ਇੱਥੇ ਝੋਨਾ ਵਾ ਨਾ, ਜਿੰਨਾ ਚਿਰ ਉਹ ਝੋਨਾ ਦਿਸਦਾ ਵਾ ਨਾ, ਓਨਾ ਚਿਰ ਅਸੀਂ ਅਗਨ ਵੋਟ ਨਹੀਂ ਦੇਣੀ। ਇਹਦਾ ਮਤਲਬ ਕਿ ਜਿੰਨਾ ਚਿਰ ਅਸੀਂ ਡੁੱਬਦੇ ਨਹੀਂ ਆ, ਓਨਾ ਚਿਰ ਸਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ। ਕੀ ਕੰਮ ਕਰ
ਡੀਸੀ ਆਉਂਦਾ, ਤਹਿਸੀਲਦਾਰ ਆਉਂਦਾ, ਅਫਸਰ ਆਉਂਦਾ, ਕੋਈ ਫਾਇਦਾ ਹੁੰਦਾ ਜੇ ਕੁਝ ਕਰਕੇ ਨਹੀਂ ਜਾਂਦਾ?
ਕੁਛ ਨਹੀਂ ਜੀ।
ਫੋਟੋਆਂ ਖਿੱਚ ਕੇ ਚੱਲ ਜਾਂਦੇ, ਇੱਥੋਂ ਥੱਲੇ ਨਹੀਂ ਜਾਂਦੇ ਕਿਸੇ ਦੇ ਵੀ। ਮੈਂ ਨਾ ਸੱਚ ਜਾਣਿਓ, ਮੈਂ ਕਿਸੇ ਦੇ ਬੂਟ ਗਿੱਲੇ ਹੁੰਦੇ ਨਹੀਂ ਇੱਥੇ ਵੇਖੇ। ਲੋਕ ਵਿਚਾਰੇ ਜੇ ਅੰਦਰੋਂ ਬਾਹਰ ਨਿਕਲਦੇ ਆ ਤਾਂ ਵੀ ਮਰਦੇ ਆ, ਜੇ ਘਰਾਂ 'ਚ ਰਹਿੰਦੇ ਆ ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਪੈਣੀ ਆ, ਤਾਂ ਵੀ ਮਰਦੇ ਆ ਜੀ।
ਅੱਛਾ, ਤਹਿਸੀਲਦਾਰ ਆਣ ਕੇ ਮੇਰੇ ਨਾਲ ਗੱਲ ਤਾਂ ਕਰੇ, ਸਾਡੇ ਪਿੰਡ ਨੂੰ ਦਿੱਤਾ ਕੀ ਹੈ ਇਹਨੇ? ਇੱਥੇ ਮੀਡੀਆ ਸਾਹਮਣੇ ਤੁਸੀਂ ਇਹ ਮੀਡੀਆ ਸਾਹਮਣੇ ਆਖੀ ਨਾ ਸਾਰਾ ਕੁਝ ਦੇਤਾ, ਸਾਰਾ ਕੁਝ ਦੇਤਾ ਇਹਨਾਂ ਨੇ।
ਸਰਕਾਰ ਤਾਂ ਕਹਿੰਦੀ ਅਸੀਂ ਪ੍ਰਬੰਧ ਬਹੁਤ ਕਰੀ ਜਾਂਦੇ
ਬੜਾ ਪ੍ਰਬੰਧ ਕੀਤਾ ਜੀ ਇਹਨਾਂ ਨੇ, ਆਹ ਵੇਖੋ ਤੁਹਾਡੇ ਸਾਹਮਣੇ ਹੀ ਆ, ਬਹੁਤ ਪ੍ਰਬੰਧ ਕੀਤਾ ਇਹਨਾਂ ਨੇ, ਕੁਛ ਨਹੀਂ ਇਹਨਾਂ ਨੇ ਕੀਤਾ। ਜ਼ਿਮੀਂਦਾਰ ਉਹ ਮਾਰਿਆ ਗਿਆ, ਕਿਉਂਕਿ ਅਸੀਂ 20-20 25-25 ਹਜ਼ਾਰ ਖਰਚਾ ਕਰਕੇ ਅੱਜ ਇੱਕ ਮਹੀਨੇ ਬਾਅਦ ਅਸੀਂ ਫਸਲ ਵੱਢਣੀ ਸੀ, ਅੱਜ ਉਹ 20-20 20-20 30-30 ਥੱਲੇ ਆ ਗਿਆ, ਕਰਜ਼ੇ ਹੇਠ ਆ ਗਿਆ।
ਜ਼ਿਆਦਾ ਮਿੱਟੀ ਕੀਤਾ ਪਿਆ ਜੀ, ਹੈ ਨਹੀਂ ਕੁਛ ਹੱਲ ਹੀ ਨਹੀਂ ਇਹਦਾ ਕੋਈ ਕੋਈ ਜੀ।
ਕੋਈ ਪ੍ਰਬੰਧ ਸਰਕਾਰ ਨਹੀਂ।
ਸਾਡੇ ਹੁਣ ਚਲੋ ਮੈਂ ਤਾਂ ਨਿਹਾਲਾ ਲਵੇਰਾ ਧੀਰਾ ਘਰ ਆ, ਇਹੋ ਹੀ ਮੀਡੀਆ ਤੇ ਚੱਲੀ ਜਾਂਦਾ ਵੀ ਨਿਹਾਲਾ ਧੀਰਾ ਘਰ ਆ ਵਾ, ਠੀਕ ਹੈ।
ਹਾਂ ਹਾਂ ਬਿਲਕੁਲ, ਕੀ ਚਾਹੀਦਾ
ਲੋਕ ਬਾਈਕਾਂ ਤੇ ਬੈਠੇ, ਸਾਡੇ ਤੇ ਵੱਡ ਵਡੇਰਿਆਂ ਦਾ ਇੰਨਾ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਵੀ ਜਿਹੜੇ ਉਹ ਸੁੱਕ ਤੇ ਬੈਠੇ ਆ। ਉਹਨਾਂ ਨੇ ਪਿੰਡ ਕਾਮਲ ਵਾਲਾ 324 ਜਿਹੜਾ ਬੰਨੂ ਪਾਰ ਵੀ ਵਸਾ ਲਿਆ ਵਾ, ਨਹੀਂ ਤੇ ਅੱਜ ਇਹਨਾਂ ਲੋਕਾਂ ਵਾਂਗੂ ਅਸੀਂ ਵੀ ਹਵੇਲੀਆਂ ਤੇ ਡੁੱਬੇ ਹੋਣਾ ਸੀ। ਸਾਡਾ ਪਿੰਡ ਕੱਲਾ ਪੰਜਾਂ ਛਾਂ ਪਿੰਡਾਂ ਦਾ ਮਾਲਕ ਆ ਜੀ। ਜਾਮਾ ਮੇਲ, ਬਾਲਾ ਮੇਗਾ, ਕਾਮਲ ਵਾਲਾ 324, ਮੁੱਠਿਆਂ ਵਾਲਾ, ਨਿਹਾਲੇ ਲਵੇਰੇ ਧੀਰੇ ਘਰ ਤੱਕ ਸਾਡੇ ਲੋਕਾਂ ਦੀ ਪੈਲੀ ਆ। ਤੇ 1 ਰੁਪਈਏ ਦੀ ਰਾਹਤ ਸਮੱਗਰੀ ਨਹੀਂ, 1 ਰੁਪਈਏ ਜਾ ਕੇ ਵੇਖੋ ਉੱਥੇ ਜਾ ਕੇ। ਤੇ ਸਾਡੇ ਸਿਰਫ ਪੰਜਾਂ ਘਰਾਂ ਦੀ ਜ਼ਮੀਨ ਆ ਬੰਨੋ ਇਸ ਬੰਨੇ, 1200-1300 ਵੋਟ ਆ ਜਿਹਦੀ ਸਾਰੀ ਪੰਜਾਂ ਪਿੰਡਾਂ ਦੀ ਜ਼ਮੀਨ ਆ। 1 ਰੁਪਈਏ ਸਾਰੀ ਦਰਿਆ ਵਾਲੀ ਸਾਈਡ ਤੇ।
ਸਾਰੀ ਦਰਿਆ 'ਚ ਹੈ।
ਦਰਿਆ ਨਹੀਂ ਜੀ, ਮਾਲਕਾਂ, ਦਰਿਆ ਨਾ ਕਹੋ।
ਹਾਂ, ਇਹ ਮੈਂ ਜਾਣ ਕੇ ਸ਼ਬਦ ਬੋਲਿਆ ਕਿਉਂਕਿ ਸੁਣੋ,
ਮੈਂ ਰੇਕ ਨੂੰ ਇਹ ਕਹਿੰਦਾ ਮੈਨੂੰ ਦਰਿਆ ਨਾ ਕਹੋ, ਮੈਂ ਚੁੱਕ ਕੇ ਪਾਣੀ 'ਚ ਲੈ ਕੇ ਵੜ ਜਾਣਾ ਜੋ, ਸਿੱਧੀ ਗੱਲ।
ਬਿਲਕੁਲ ਸਹੀ ਗੱਲ ਹੈ।
ਅਸੀਂ ਮਾਲਕਾਂ 40-40 ਕਿੱਲਿਆਂ ਦੇ, ਕੌਣ ਆਖੂਗਾ ਦਰਿਆ ਦੀ ਪੈਲੀ?
ਜਦੋਂ ਮੀਡੀਆ 'ਚ ਗੱਲ ਹੁੰਦੀ ਆ,
ਇਹ ਲੋਕ ਜਿਵੇਂ ਤੁਹਾਡੀਆਂ ਜਮ੍ਹਾਂ ਬੰਦੀਆਂ ਚੰਡੀਗੜ੍ਹ ਦੀਆਂ, ਦਿੱਲੀ ਦੀਆਂ ਲੈਂਦੀਆਂ, ਉਹਦੇ ਨਾਲੋਂ ਚੰਗੀਆਂ ਜਮ੍ਹਾਂ ਬੰਦੀਆਂ ਲੈਂਦੀਆਂ ਇਹਨਾਂ ਦੀਆਂ।
ਅੱਛਾ, ਇੱਕ ਗੱਲ ਹੈ, ਜਦੋਂ ਤੁਸੀਂ ਇਹ ਸਮੱਸਿਆਵਾਂ ਤੋਂ ਪੀੜਤ ਹੋ, ਇੱਥੇ ਡੀਸੀ ਸਾਹਿਬ ਆਏ, ਤੁਸੀਂ ਉਹਨਾਂ ਨੂੰ ਕਿਉਂ ਨਹੀਂ?
ਕੌਣ ਕਹੂ ਪਾਣੀ ਦੀ ਜ਼ਮੀਨ ਸਾਡੀ ਜੀ? ਸਾਡੀ ਮੈਂ 2 ਮਿੰਟ ਟਾਈਮ ਲੈਣਾ ਸੀ, ਉਹ ਡੀਸੀ ਸਾਹਿਬ ਚਲੇ ਗਏ, ਤਹਿਸੀਲਦਾਰਾਂ ਦਾ ਹੀ ਸਾਰਾ ਕੁਝ ਦੇਤਾ। ਦੱਸੋ ਜੀ ਕੀ ਦੇਤਾ ਇਹਨਾਂ ਨੇ?
ਮੈਂ ਨਾ ਤਾਂ ਤੁਹਾਡੇ ਲੋਕਾਂ ਨੇ ਬੇੜਾ ਗਰਕ ਕਰਕੇ ਰੱਖਤਾ।
ਆ ਸੇਖਾ ਲਿਖੋ, ਹੜ੍ਹ ਪੀੜਤ ਰਾਹਤ ਸਮੱਗਰੀ ਆਈ ਆ ਮੁਹਾਲੀ ਕਰਾਲੀ ਕਿਤੋਂ ਵੀ ਆਈ। ਸਾਡੇ ਜ਼ਿਮੀਂਦਾਰ, ਸਿੱਖ ਸੰਸਥਾ ਵਾਲੇ, ਸਿੱਖ ਜਨਰੇਟਰ, ਮੈਨੂੰ ਤਾਂ ਨਹੀਂ ਚਲੋ ਅੰਗਰੇਜ਼ੀ ਬੋਲਣਾ ਆਉਂਦਾ, ਉਹਨਾਂ ਦਾ ਧੰਨਵਾਦ ਆ ਜਿਹੜੀਆਂ ਵੀ ਆ ਕੇ ਪਾਸਿਓਂ ਸਾਡੇ ਜ਼ਿਮੀਂਦਾਰ ਭਰਾ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ ਜੋ, ਸਿੱਧੀ ਗੱਲ ਆ, ਨਾ ਕਿਸੇ ਨੇ ਕੁਝ ਦੇਣਾ।
ਹਾਂ,
ਇਹ ਤੇ ਸਾਡੇ ਭਰਾ ਜਿਹਦੇ ਕੋਲ 10-20 ਕਿੱਲੇ ਟਿਕਾਣੇ ਹੈਗੀ ਆ, ਸੁੱਕ ਤੇ ਬੈਠਾ, ਉਹੋ ਹੀ ਸੇਵਾ ਕਰਨ ਡਿਆ ਇੱਥੇ।
ਤੇ ਆ ਬਾਬਾ ਬੋਲਣ ਲੱਗਿਆ ਸੀ, ਇਹਨੂੰ ਬੋਲਣ ਨਹੀਂ ਦਿੱਤਾ ਤੇ ਗਲ ਪੈ
ਹੈਂ,
ਬੋਲਣ ਨਹੀਂ ਦਿੱਤਾ ਮੈਨੂੰ।
ਗਿਆ।
ਤੁਹਾਡਾ ਸਰਪੰਚ ਕਿਹੜਾ
ਆਹੋ ਦੱਸੋ
ਤੁਹਾਡਾ ਹੀ ਸਰਪੰਚ ਇੱਕ ਆਖੀ ਜਾਂਦਾ ਸਾਨੂੰ ਸਾਰਾ ਕੁਝ ਮਿਲਣ ਡਿਆ।
ਇੱਥੇ? ਮੇਰੇ ਕੋਲ ਸਰਪੰਚ ਲਿਆਓ, ਮੇਰੇ ਕੋਲ ਸਰਪੰਚ ਲਿਆਓ ਇਹਨੂੰ।
ਜਿਹਨੂੰ ਜਾਂ ਮਿਲਦਾ ਲਈ ਜਾਵੇ। ਸਾਡੇ ਕੋਲ ਡੰਗਰਾਂ ਵੇ ਭੁੱਖੇ ਬੰਨ ਤੇ ਬੈਠੇ, ਸਾਡੇ ਤੂੜੀ ਨਹੀਂ ਹੈਗੀ, ਤੂੜੀ ਸਾਡੀ ਦਰਿਆ ਰੂੜੀ ਪਈ, ਉਹ ਜਾ ਕੇ ਵੇਖੋ ਮਟਰੇ ਤੇ।
ਜੇ ਕਿਸੇ ਕੋਲ ਘਰੇ ਕਿਸੇ ਦੇ ਮਿਲ ਗਿਆ ਹੋਊਗਾ ਤੇ ਉਹਨੂੰ ਮਿਲ ਗਿਆ ਨਾ।
ਜਿਹੜਾ ਮੈਂ ਸ਼ਬਦ ਪਹਿਲਾਂ ਬੋਲਿਆ ਸੀ, ਮੈਂ ਦੁਬਾਰਾ ਉੱਤੇ ਆਉਣਾ ਕਿ ਲੋਕ ਸਾਡੇ ਮੀਡੀਆ ਵਾਲੇ ਵੀ ਕਹਿੰਦੇ ਆ ਕਿ ਦਰਿਆ ਵਾਲੀ ਜ਼ਮੀਨ ਹੈ, ਲੋਕ ਜਾਣ ਕੇ ਬੈਠੇ ਆ। ਹੁਣ ਇੱਥੇ ਦੱਸੋ ਇਹ ਮਾਲਕੀ ਹੈ।
ਤੇ 24 ਦੇ ਵਿੱਚ ਭੁੱਲਰ ਸਾਹਿਬ ਆਏ ਸਾਡੇ, ਤੁਸੀਂ ਉਦੋਂ ਕੀਤੀ ਉੱਥੇ, 24 ਦੇ ਵਿੱਚ ਆਏ, ਨਾਲ ADC madam ਸੀ, SDM sir, ਉਹਦਾ SDM ਵੀ ਮੈਡਮ ਸੀ।
ਮਾਲਕੀ ਜ਼ਮੀਨਾਂ ਨੇ।
ਉਹਨਾਂ ਨੂੰ ਵੀ ਇਹੋ ਬੇਨਤੀ ਕੀਤੀ, ਸਾਡੇ ਬੰਨ ਨਹੀਂ ਵੱਜੇ ਉਹਦੇ। ਆਹ ਸੜਕ ਕੀ ਸੀ? ਉਹ 20 ਕਰਮਾ ਸੜਕ ਸੀ ਆ, ਪਿੰਡ ਵਾਲਿਆਂ ਨੇ ਆਪਦੇ ਕੋਲੋਂ ਲਿਆ ਕੇ ਵੱਜੇ ਉੱਥੇ ਪਾਈ ਆ, ਲੁੱਕ ਵੱਜੇ ਪੁਲ ਦੇ ਉੱਤੋਂ ਦੀ। 1 ਰੁਪਈਏ ਦਾ ਨਹੀਂ। ਭੁੱਲਰ ਸਾਹਿਬ ਨੂੰ ਇਹੋ ਸਵਾਲ ਕੀਤਾ ਵੀ ਤੁਸੀਂ ਇਹ ਦੱਸੋ ਵੀ ਚਲੋ ਅੱਗੇ ਅਕਾਲੀ ਦਲ ਸੀ, ਕਾਂਗਰਸ ਸੀ, ਬੜੇ ਬੜੇ ਫੰਡ ਆਏ ਆ। ਪਰਸੋਂ ਚੌਥ ਮੇਰੇ ਫੇਰ ਨਹੀਂ ਮੱਥੇ ਲੱਗਾ ਤੇ ਉਹ ਆਂਦਾ ਜੀ ਸਾਡੇ ਕੋਲ ਬਜਟ ਨਹੀਂ ਹੈਗਾ। ਜੇ ਸਰਕਾਰ ਕੋਲੇ ਬਜਟ ਨਹੀਂ ਹੈਗਾ, ਇਹ ਪਿੰਡ ਦਾ ਸਰਪੰਚ ਹੈ ਕਿ ਚੌਂਕੀਦਾਰ ਹੈ ਵੀ ਇਹਨੂੰ ਬਜਟ ਲੈਣਾ ਪੈਣਾ ਕਿਤੋਂ?
ਜਦੋਂ ਪਿਛਲੇ ਸਮਿਆਂ 'ਚ ਹੜ੍ਹ ਆਉਂਦੇ ਸੀ ਤੇ ਮੈਂ ਖੁਦ 2-3 ਵਾਰ ਪ੍ਰਕਾਸ਼ ਸਿੰਘ ਬਾਦਲ ਇੱਥੇ ਆਉਂਦੇ ਸੀ,
ਤਿੰਨ ਵਾਰਾਂ ਮੈਂ ਪਿੰਡ ਦੇ ਬੰਨ ਤੇ ਲਿਆਇਆ ਜੀ ਉਹਨਾਂ ਨੂੰ, ਮੈਂ ਖੁਦ ਅਕਾਲੀ ਦਲ ਦੇ ਵਿੱਚ ਸੀ। ਤਿੰਨ ਵਾਰਾਂ ਹੀ ਇੱਥੇ ਬਾਹ ਛੱਡਿਆ ਲਿਆ ਕੇ ਬੰਨ ਤੇ, ਤਿੰਨ ਵਾਰਾਂ। ਤੇ ਨਹੀਂ ਜੀ, ਕੋਈ ਸਾਡੇ ਕੋਲ ਤਾਂ ਇੱਥੇ ਕੋਈ ਨਹੀਂ।
ਹੁਣ ਆਏ ਮੁੱਖ ਮੰਤਰੀ?
ਪਿਛਲੀ ਵਾਰੀ ਤੋਂ ਪਜਾਮਾ ਲਵੇੜ ਕੇ ਚਲੇ ਗਿਆ ਉਹ ਹਵੇਲੀ ਤੋਂ, ਉਹ ਪਤਾ ਨਹੀਂ ਧੁਵਿਆ ਕਿ ਨਹੀਂ ਧੁਵਿਆ ਦਾ ਵਿਚਾਰੇ ਦਾ।
ਉਹ ਕਹਿੰਦੇ ਉਹ
ਨਹੀਂ ਜੀ ਕਰਜ਼ਾ ਉਹ ਪੁੱਛਿਆ ਮੈਂ ਉਹਨਾਂ ਨੂੰ ਪੁੱਛਿਆ, ਆਂਦਾ ਸਾਨੂੰ ਕੋਈ ਸੁਣਨੀ ਨਹੀਂ ਦਿੱਤੀ। ਸਾਡੇ ਕੋਲ ਸਾਈਨ ਹੈਗੇ, ਫੋਨ ਨੰਬਰ ਭਗਵੰਤ ਮਾਨ ਦਾ ਹੈਗਾ ਵਾ।
ਉਹਨਾਂ ਦੇ ਤਾਂ ਘਰੇ ਆ ਕੇ ਬੀਬੀਆਂ ਨੂੰ ਜੱਫੀਆਂ ਪਾ ਕੇ ਗਏ ਸੀ।
ਗੱਦੋ ਜਾਂ ਕੁਛ ਵੀ ਆ, ਪਾਈ ਜਾਵੇ ਜੱਫੀਆਂ ਜੋ ਮਰਜ਼ੀ ਆ, ਪਰ ਦੇਣਾ ਇਹਨਾਂ ਕੱਖ ਨਹੀਂ ਆ।
ਨਹੀਂ, ਉਹ ਤਾਂ ਕਹਿੰਦੇ ਬੱਕਰੀ ਮੁਰਗੀ ਦਾ ਮੁਆਵਜ਼ਾ ਹੀ ਮਿਲਣਾ।
ਉਹ ਜੀ ਬੱਕਰੀ ਮੁਰਗੀ ਠੀਕ ਆ ਵੇ, ਕਾਨੂੰਨ ਮੇਰੇ ਘਰੇ ਪਿਆ, ਮੈਂ ਤੁਹਾਨੂੰ ਕਾਪੀ ਲਿਆ ਦਿੰਦਾ। ਇਹਨੇ ਪੜ੍ਹ ਕੇ ਬੋਲਿਆ ਉਹ ਮੁਰਗੀ ਬੱਕਰੀ ਜੇ ਸਪੈਦਾ ਰੁੜਦਾ ਵਾ, ਕਿਸੇ ਦੇ ਭਾਂਡੇ ਰੁੜਦੇ ਆ, ਕਿਸੇ ਦੀ ਝੁੱਗੀ ਝੋਪੜੀ ਰੁੜਦੀ ਆ। ਹੈ ਕਾਨੂੰਨ ਸਾਡੇ ਕੋਲ ਆ। ਮੈਂ ਹੜ੍ਹ ਪੀੜਤ ਕਮੇਟੀ ਦਾ ਵਰਕਰ ਆ, ਪਰ ਮੈਂ ਉਹਦੇ ਵਿੱਚ ਕੰਮ ਕੀਤਾ ਵਾ। ਅਸੀਂ ਖੁਦ ਜਾ ਕੇ ਰੱਖਿਆ, ਗਵਰਨਰ ਸਾਹਿਬ ਇੱਥੇ ਆਏ ਉਦੋਂ ਹਰੇ ਘੈੜ ਦੇ, ਉਹਨਾਂ ਨੂੰ ਵਿਖਾਇਆ ਵੀ ਅਸੀਂ ਇਹ ਮਾਲਕ ਆ ਜ਼ਮੀਨਾਂ ਦੇ, ਕੋਈ ਟੁੱਟੀ ਜ਼ਮੀਨ ਨਹੀਂ ਹੈਗੀ, ਕੋਈ ਕਹਿ ਦੇ ਕਿਸੇ ਦੀ ਆ। ਸਾਡੇ ਦਾਦਿਆਂ ਪਤਾ ਲਾਟਮਿੰਟਾਂ ਜ਼ਮੀਨਾਂ ਨੇ, ਬੈ ਦੀਆਂ ਜ਼ਮੀਨਾਂ ਨੇ, ਅਸੀਂ ਆਪ ਖੁਦ ਬੈ ਲੈ ਕੇ ਸਾਰੀਆਂ ਲਈਆਂ ਨੇ। ਸਾਨੂੰ ਕੌਣ ਕੌਣ
ਜਦੋਂ ਇੱਕ ਵਾਰੀ ਹੜ੍ਹ ਦੀ ਮਾਰ ਪੈ ਜੇ, ਕਿੰਨਾ ਚਿਰ ਨਹੀਂ ਉੱਠਦਾ ਬੰਦਾ?
ਜੀ। ਅਸੀਂ ਤੇ 88 ਤੋਂ, ਚਲੋ ਜ਼ਿਆਦਾ ਪਿੱਛੇ ਨਹੀਂ ਜਾਂਦਾ ਮੈਂ, 88 ਤੋਂ ਵੇਖਿਆ ਗਾਂ ਮੁੜ ਕੇ ਆ ਗਿਆ 12 ਦੇ ਵਿੱਚ ਆ ਗਿਆ, 18 19 ਦੇ ਵਿੱਚ ਆ ਗਿਆ, 23 ਨੇ ਉਦੋਂ ਕਰਤਾ ਸੀ। ਸਾਡੇ ਤਾਂ ਇਹ ਵਿਆਹ ਕਰਾਈ ਜਾਂਦੇ ਆ, ਸਾਡੇ ਬੱਚੇ ਨਹੀਂ ਵਿਆਹੇ ਜਾਣੇ, ਕੋਈ ਬਾਹਰ ਨਹੀਂ ਭੇਜ ਸਕਦੇ, ਕਿਸੇ ਨੂੰ ਪੜ੍ਹਾਈ ਨਹੀਂ ਕਰ ਸਕਦੇ। ਮੈਂ ਖੁਦ 23 ਦੇ ਵਿੱਚ ਮੇਰੇ ਕੋਲ ਵੀ 18-20 ਕਿੱਲੇ ਵਾਹੀ ਕਰਦਾ। ਮੇਰੀ ਗੁੱਡੀ JNM ਦਾ ਕੋਰਸ ਕਰਦੀ ਸੀ 3 ਲੱਖ ਦੇ ਵਿੱਚ, ਸੋਢੇ ਵਾਲਾ 1.5 ਲੱਖ ਫੀਸ ਨਾ ਦੇਣ ਦੇ ਕਰਕੇ ਗੁੱਡੀ ਨੂੰ ਸਕੂਲੋਂ ਕੱਢਦਾ। ਮੈਂ DC ਸਾਹਿਬ ਜਾ ਕੇ ਰੋਇਆ, ਮੈਂ ਕਿਹਾ ਵੀ ਦੱਸੋ ਮੇਰਾ ਆਮਦਨ ਸਰਟੀਫਿਕੇਟ ਨਹੀਂ ਬਣ ਦਿੱਤਾ ਜਾਂ ਮੇਰੀ ਪ੍ਰਾਪਰਟੀ ਮੇਰੇ ਜਾ ਕੇ ਤੁਸੀਂ ਜੇ ਫਾਰਮ ਵੇਖੋ, ਮੇਰੀ ਫਸਲ ਤੁਲੂ ਤੇ ਮੈਂ ਪੈਸੇ ਲੈਣੇ।
ਹੂੰ ਹੂੰ
ਪਾਣੀ ਹੁਣ 23 ਨਾਲੋਂ ਜ਼ਿਆਦਾ ਆ ਕਿ ਉਨਾ ਹੀ ਆ?
ਉਹਦੇ ਤੋਂ ਬਰਾਬਰ ਹੀ ਹੋਇਆ ਜੀ, ਕੋਈ ਮਾੜਾ ਮੋੜ ਕੋਈ ਪਊ ਵੀ ਸਾਡੇ ਪਿੰਡ ਦੀ ਡਾਫ ਬੰਨ ਟੁੱਟਾ ਕਰਕੇ, ਜਿਹੜਾ ਤੁਹਾਨੂੰ ਦੱਸਿਆ ਮੇਨ ਚੋਂ ਪੰਜਾਂ ਪਿੰਡਾਂ ਨੂੰ ਜੋੜਦਾ ਵਾ, ਕਾਮਲ ਵਾਲਾ 324 ਨਿਹਾਲਾ ਲਵੇਰਾ ਟੱਲੀ ਗੁਲਾਮ ਬੰਡਾਲੇ ਨੂੰ ਜਾਂਦਾ, ਉਹ ਸੜਕ ਨਹੀਂ ਇੱਕ ਵੱਜੀ ਹੋ ਰਹੀ ਹੈ, ਇਹਨਾਂ ਤੋਂ ਕੀ ਹੋਣਾ ਯਾਰ।
ਹੂੰ ਬਦਲਾਅ ਆਇਆ ਨਹੀਂ ਫਿਰ ਕੋਈ ਤੁਹਾਡੀ ਜ਼ਿੰਦਗੀ?
ਸਾਡੇ ਪਿੰਡ ਡੁੱਬਾ ਪਿਆ, ਜਾ ਕੇ ਛੱਪੜ ਵੇਖੋ ਤੁਸੀਂ, ਤੁਹਾਨੂੰ ਮੇਰੇ ਨਾਲ ਮੀਡੀਆ ਚੱਲੇ ਸਾਰੀ ਆ।
ਹੂੰ
ਗੁਰਦਰਸ਼ਨ ਸਿੰਘ ਹੋਣੀ ਇੱਕ ਦਿਨ ਕਰਕੇ ਗਏ ਕਵਰੇਜ, ਉਹ ਤੇ ਵੇਖੋ ਜਾ ਕੇ ਸਾਡੇ ਬੱਚੇ ਸਕੂਲ ਦੇ ਵਿੱਚ ਨਹੀਂ ਹੈਗੇ, ਮਾਸਟਰ ਮੁੜ ਗਿਆ ਵੇ।
ਹੂੰ
ਜ਼ਿਆਦਾ ਨਹੀਂ ਮੇਰੇ ਨਾਲ ਉੱਥੇ ਜਾ ਕੇ ਚਲੇ ਜਾਵੇ, ਜਿਹੜਾ DC ਨਾਲ ਮੇਰੇ ਚੱਲੇ ਤੇ 4-4 ਫੁੱਟ ਨਹੀਂ ਪਾਣੀ ਹੈਗਾ ਸਕੂਲ ਦੇ ਵਿੱਚ। ਕੀ ਦੇ ਦੇਣਾ ਇਹਨਾਂ ਨੇ?
ਮੁੱਠਾਂ ਦਾ ਨਾਂ ਹੀ ਨਹੀਂ ਲੈਂਦੇ।
ਹਾਂ, ਨਾ ਨਹੀਂ ਲੈਂਦੇ ਉਹ। ਮੈਂ ਤਾਂ ਵੇਖ ਕੇ ਹੈਰਾਨ ਤਾਂ ਅਸੀਂ।
ਘਰ ਹੈਗੇ ਥੋੜੇ ਬਾਹਰ ਹਵੇਲੀਆਂ ਦੇ।
ਹਾਂ,
ਇਹ ਘਰ ਸਾਰੇ 5-7 ਆ, 5-7 ਘਰ ਆ
ਨਾ ਸਿੱਧਾ ਸਿੱਧਾ ਇਹਨਾਂ ਨੂੰ ਜਦੋਂ ਦੇਣ ਹੀ ਕੱਖ ਨਹੀਂ ਰਿਹਾ ਯਾਰ, ਬੋਲੋ ਕਿ ਸਿੱਧੇ ਇਹਨਾਂ ਨੂੰ।
ਹਾਂਜੀ,
ਜਦੋਂ ਦੇਣ ਹੀ ਸਰਕਾਰ ਕੱਖ ਨਹੀਂ ਰਹੀ ਕੋਈ ਸਹੂਲਤ ਤੇ ਕਿਉਂ ਨਹੀਂ ਆਉਂਦੇ, ਕਿਸ ਤਰ੍ਹਾਂ ਕੀ ਜਾਂਦੇ ਆ ਇਹ?
ਸਾਰੇ ਜੀ ਯਾਰ ਉੱਥੇ ਫਸੇ ਆ। ਹੁਣ ਮੈਂ ਲੰਘ ਕੇ ਆਇਆ ਸੁਬਾਹ, ਇੰਨਾ ਪਾਣੀ ਰੋੜਦਾ ਪਿਆ, ਗੱਲ ਛੱਡ ਦੋ ਤੁਸੀਂ।
ਕਿਹੜੇ ਕਿਹੜੇ ਪਿੰਡ ਦੇ ਵਿੱਚ?
ਮੁੱਠੇ ਵਾਲੇ ਦੀਆਂ ਬਾਈਕਾਂ ਪੈਂਦੀਆਂ ਇੱਥੇ, ਸੋਹਣ ਸਿੰਘ ਸਰਪੰਚ ਦੀਆਂ ਬਾਈਕਾਂ ਵਾ ਮੁੱਠੇ ਵਾਲੇ ਪਿੰਡ ਦੇ ਵਿੱਚ, ਉੱਥੇ ਕੋਈ ਨਹੀਂ ਪਹੁੰਚਦਾ। ਨਿਹਾਲਾ ਲਵੇਰਾ ਧੀਰਾ ਘਰਾਂ ਦਾ। ਚਲੋ ਸੰਗਤਾਂ ਬਹੁਤ ਸੇਵਾ ਕਰ ਰਹੀਆਂ, ਜਿਵੇਂ ਵੀ ਆਉਂਦੀਆਂ ਵਾ, ਵੀ ਜਦੋਂ ਨਾਂ ਦਾ ਪਤਾ ਹੋਊਗਾ ਫਿਰ ਹੀ ਜਾਊਗਾ, ਉਸ ਤਰ੍ਹਾਂ ਕੋਈ ਜਾ ਨਹੀਂ ਸਕਦਾ। ਤੇ ਉਹ ਮੁੱਠਿਆਂ ਦਾ ਨਾਂ ਨਹੀਂ ਲੈਂਦੇ ਕਿ ਮੁੱਠਿਆ ਸੁੱਕੇ ਥਾਂ ਤੇ ਆ ਸਾਡੇ ਪਏ।
ਕਾਮਲ ਵਾਲਾ 324, ਮੁੱਠਿਆਂ ਵਾਲਾ ਨਹੀਂ ਕਹਿਣਾ ਜੀ, ਕਾਮਲ ਵਾਲਾ 324, ਮੁੱਠਿਆਂ ਵਾਲਾ ਤਰਨਤਾਰਨ ਚ ਆਈ।
ਅੱਛਾ,
ਕਾਮਲ ਵਾਲਾ ਉਰਫ ਮੁੱਠਿਆਂ ਵਾਲਾ ਲੱਗਦਾ ਵਾ। ਕਾਮਲ ਵਾਲੇ 4-5 ਆ ਫਿਰੋਜ਼ਪੁਰ ਚ, ਤੇ ਸਿਰਫ ਇਹਦਾ ਕਾਮਲ ਵਾਲਾ 324 ਹੱਦ ਬਸਤ ਨਗਰ ਲੱਗਦਾ। ਆ ਵੀ ਮੁੰਡੇ ਸਾਡੀਆਂ ਹਵੇਲੀਆਂ ਦੇ ਨੇ, ਇੱਥੇ ਪਾਰ ਬੈਠੇ ਆ। ਇਹ ਨਿਹਾਲੇ ਲਵੇਰੇ ਦੀ ਜ਼ਮੀਨ 'ਚ ਉੱਤੇ ਬੈਠੇ ਕਾਮਲ ਵਾਲੇ ਦੀ 'ਚ। ਇਹ ਵਿਚਾਰਾ ਉੱਥੋਂ ਨਾਲ ਤਰ ਕੇ ਆਇਆ ਉੱਥੋਂ।
ਕਿੰਨਾ ਕਿੰਨਾ ਪਾਣੀ ਹੈ?
ਰੁੜ ਕੇ ਆ, ਇਹਨਾਂ ਨਾਲ ਪਾਣੀ ਆਇਆ ਇੱਥੋਂ, ਉਂਝ ਰੋਡ ਦਾ ਕੋਈ ਕਿਸ਼ਤੀ ਨਹੀਂ ਹੈਗੀ ਹਿਸਾਬ ਲਾ।
ਆ ਫਾਟ ਆ ਜੀ 30 ਫੁੱਟ ਡੂੰਗੀ, ਅਗਲੇ ਬੰਨੇ ਫਾਟ ਆ 30 ਫੁੱਟ ਡੂੰਗੀ, ਇਹ ਫਾਟ ਆ 30 ਫੁੱਟ ਡੂੰਗੀ ਜਿੱਥੋਂ ਅਗਨਬੋਟ ਲੈ ਕੇ ਜਾਂਦੇ।
ਆ ਇੱਥੇ ਅਗਲੇ ਬੰਨੇ ਫਾਟ ਹੈ।
ਕੋਈ ਇੱਥੇ ਮੰਨ ਕੇ ਚੱਲ ਮੈਂ ਆਇਆ ਵਾਂ, ਉੱਥੇ ਰੁੜ ਜੇ ਕਿ ਕੋਈ ਜ਼ਿੰਮੇਦਾਰ ਹੈਗਾ? ਹੁਣ ਆਉਣਾ ਤੇ ਪੈਂਦਾ ਹੀ ਆ ਬਾਹਰ। ਸਾਡੇ ਅੱਜ ਨਾ ਤਾਂ ਕੋਈ ਇੱਥੇ ਕੋਈ ਬੇੜੀ ਵਾਲਾ ਹੈਗਾ ਸਿਸਟਮ ਕੋਈ ਵੀ, ਅਜੇ ਤੱਕ ਬੇੜੀ ਨਹੀਂ ਦਿੱਤੀ।
ਸਾਡੇ ਪਿੰਡ ਬੇੜੀ ਨਹੀਂ ਤੱਕ ਦਿੱਤੀ।
ਹੁਣ ਨਾ ਪਸ਼ੂ ਉੱਥੇ ਬੱਜੇ ਭੁੱਖੇ ਮਰਨ ਦਾ ਜੀ, ਸਿੱਧੀ ਗੱਲ।
ਪਸ਼ੂ ਤੁਹਾਡੇ ਪਸ਼ੂ ਅੰਦਰ ਨੇ ਕਿ ਪਸ਼ੂ ਬਾਹਰ ਕੱਢ ਲਏ?
ਤੂੜੀਆਂ ਹੈਗੀਆਂ ਗਿੱਲੀਆਂ ਹੋਈਆਂ ਤੇ ਉਹਨਾਂ ਦੇ ਉਂਝ ਰੁੜ ਗਈ। ਉਹ ਗੱਲ ਕਰਾਓ ਉਹਨਾਂ ਦੀ।
ਆਹ ਵੇਖ ਲਓ, ਮੇਰੇ ਹੱਥ ਡੋਲਣੀ ਤੇ ਮੇਰੇ 2 ਦਿਨ ਹੈਗੇ ਪਸ਼ੂ ਉਥੇ ਭੁੱਖੇ ਭੱਜਿਆਂ ਨੂੰ ਅੰਦਰ ਆ ਉੱਥੇ ਪਾਣੀ ਦੇ ਵਿੱਚ, ਤੇ ਪ੍ਰਸ਼ਾਸਨ ਤੋਂ ਅਜੇ ਤੱਕ ਬੇੜੀ ਨਹੀਂ ਦਿੱਤੀ ਗਈ ਤੇ ਹੋਰ ਦੇਣਾ ਸਾਨੂੰ ਕੀ ਟੱਟੂ ਦੇਣਾ ਇਹਨਾਂ ਦਾ ਸਾਨੂੰ।
ਅੰਦਰ ਨੇ। ਆ ਦੋ ਦਿੱਤੀਆਂ ਤਾਂ ਹੋਈਆਂ, ਆ ਦੋ ਖੜੀਆਂ ਤਾਂ ਹੈ ਬੇੜੀਆਂ।
ਇਹ ਤਾਂ ਸਿਰਫ ਇਹ ਸੰਸਥਾ ਦੀਆਂ ਬੇੜੀਆਂ ਉਹ ਜਿਹੜੀਆਂ ਰੈਸਕਿਊ ਆਪਰੇਸ਼ਨ ਕਰਨ ਦੇ ਕੱਲ੍ਹ ਦੇ
ਸਰਕਾਰ ਤਾਂ ਕਹਿੰਦੀ ਅਸੀਂ ਪ੍ਰਬੰਧ ਬਹੁਤ ਕਰੀ ਜਾਂਦੇ ਆ।
ਬੜਾ ਪ੍ਰਬੰਧ ਕੀਤਾ ਜੀ ਇਹਨਾਂ ਨੇ। ਆਹ ਵੇਖੋ ਤੁਹਾਡੇ ਸਾਹਮਣੇ ਹੀ ਆ, ਬਹੁਤ ਪ੍ਰਬੰਧ ਕੀਤਾ ਇਹਨਾਂ ਨੇ, ਕੁਛ ਨਹੀਂ ਇਹਨਾਂ ਨੇ ਕੀਤਾ।
ਡੀਸੀ ਸਾਹਿਬ ਕਹਿੰਦੇ ਜੀ ਪ੍ਰਬੰਧ ਬਹੁਤ ਆ ਜੀ, ਟਾਈਮ ਲੱਗ ਜਾਂਦਾ ਬਸ।
ਤੁਸੀਂ ਮੇਰੇ ਹੱਥ ਜਾਂ ਡੋਲਣੀ ਵੇਖੋ, 2 ਦਿਨ ਹੋ ਗਏ ਮੇਰੇ ਪਸ਼ੂ ਭੁੱਖੇ ਬੱਝੇ ਆ, ਮੈਂ ਦੁੱਧ ਲਿਆਉਣ ਤੋਂ ਬੈਠਾ ਇੱਥੇ ਤੇ ਮੇਰੇ ਪਸ਼ੂਆਂ ਨੂੰ ਅਜੇ ਤੱਕ ਪੱਠੇ ਨਹੀਂ ਪਏ ਜਾ ਕੇ, ਕੋਈ ਪੱਠੇ ਨਹੀਂ ਹੈਗੇ, ਸਿਰਫ ਤੂੜੀ ਆ ਕੱਲੀ ਜਿਹੜੀ ਪਾ ਕੇ ਆਉਣੀ, ਪੱਠੇ ਸਾਰੇ ਖਤਮ ਹੋ ਗਏ।
ਪੱਠੇ ਤੁਹਾਡੇ ਹੈਗੇ ਆਪਦੇ ਕਿ ਬਾਹਰੋਂ ਫੀਡ ਕੋਈ ਮਿਲੀ? ਫੀਡ ਵਗੈਰਾ ਮਿਲੀ ਨਹੀਂ?
ਫੀਡ ਜਿਹੜੀ ਮਿਲੀ ਸੀ ਉਹ ਪਾਤੀ ਆ, ਸਿਰਫ ਇੱਕ ਇੱਕ ਬੋਰੀ ਦਿੱਤੀ ਗਈ ਆ।
ਸਰਕਾਰ ਵੱਲੋਂ ਕੋਈ ਫੀਡ ਆਈ?
ਤੁਸੀਂ ਦੱਸੋ ਵੀ ਇੱਕ ਬੋਰੀ ਨਾਲ ਬਣਦਾ ਕੀ ਆ? ਜਿਹਦੇ 15-20 20 ਡੰਗਰ ਨੇ ਉਹ ਇੱਕ ਬੋਰੀ ਪੂਰੀ ਕਰ ਲੂ ਉੱਥੇ? ਤੇ ਅਸੀਂ ਤਾਂ ਇਹਨਾਂ ਤੋਂ ਦੁਖੀ ਬੜੇ ਆ। ਅਸੀਂ ਤਾਂ ਜੇ ਇੱਥੇ ਹੰਗਾਮਾ ਕੋਈ ਕਰਦੇ ਆ ਤੇ ਮੁੜ ਕੇ ਮੀਡੀਆ ਦੇ ਵਿੱਚ ਇਹ ਗੱਲ ਜਾਣੀ ਆ ਕਿ ਇਹ ਪ੍ਰਸ਼ਾਸਨ ਨੂੰ ਇਹ ਮੰਦਾ ਚੰਗਾ ਬੋਲਦੇ ਆ। ਤੇ ਅਸੀਂ ਤੇ ਆਨੇ ਸਾਡੀ ਮਦਦ ਹੀ ਕਰੋ, ਜਿਵੇਂ ਬਾਹਰਲੇ ਭਰਾ ਸਾਡੀ ਕਰਨ ਦਾ, ਜਿਵੇਂ ਸੰਸਥਾਵਾਂ ਕਰਨੀਆਂ, ਉਹ ਵੇਖੋ ਲੰਗਰ ਲਾਇਆ ਜਾ ਕੇ।
ਮੁੱਖ ਮੰਤਰੀ ਤਾਂ ਕਹਿੰਦੇ ਪੂਰੇ ਪ੍ਰਬੰਧ ਕਰਤੇ ਲੋਕਾਂ ਲਈ।
ਮੁੱਖ ਮੰਤਰੀ ਨੇ ਜਿਹੜੇ ਇੱਥੇ ਰੰਗ ਭਾਗ ਲਾਏ ਉਹ ਸਾਰੀ ਮੀਡੀਆ ਦੇ ਸਾਹਮਣੇ ਆ। ਜਿਹੜਾ ਉਹਨੇ ਕਿਹਾ ਸੀ ਮੁਰਗੀ ਮਰੀ ਦੇ ਪੈਸੇ ਦੇਊਂਗਾ, ਆਂਡਿਆਂ ਦੇ ਪੈਸੇ ਦੇਊਂਗਾ ਸਾਰਿਆਂ ਦੇ, ਸਾਨੂੰ ਤਾਂ 6500 ਰੁਪਈਆ ਦੇ ਕੇ ਉਹਨੇ ਟਾਲ ਘੱਤਿਆ। ਤੇ ਸਾਨੂੰ ਅਸੀਂ ਤਾਂ 4-4 ਹਜ਼ਾਰ ਰੁਪਈਆ 4500-4500 ਤਾਂ ਲਵਾਈ ਦਿਆ ਤੀ ਝੋਨੇ ਦੀ, ਦੂਰੀ ਵਾਰੀ ਅਸੀਂ ਝੋਨੇ ਲਾਏ ਸੀ ਪਿਛਲੀ ਵਾਰੀ। ਤੇ ਅੱਜ ਜਿਹੜਾ ਜ਼ਿਮੀਂਦਾਰ ਉਹ ਮਾਰਿਆ ਗਿਆ, ਕਿਉਂਕਿ ਅਸੀਂ 20-20 25-25 ਹਜ਼ਾਰ ਖਰਚਾ ਕਰਕੇ ਅੱਜ ਇੱਕ ਮਹੀਨੇ ਬਾਅਦ ਅਸੀਂ ਫਸਲ ਵੱਢਣੀ ਸੀ, ਅੱਜ ਉਹ 20-20 20-20 30-30 ਥੱਲੇ ਆ ਗਿਆ, ਕਰਜ਼ੇ ਹੇਠ ਆ ਗਿਆ। ਅੱਛਾ, ਤਹਿਸੀਲਦਾਰ ਆਣ ਕੇ ਮੇਰੇ ਨਾਲ ਗੱਲ ਤਾਂ ਕਰੇ, ਸਾਡੇ ਪਿੰਡ ਨੂੰ ਦਿੱਤਾ ਕੀ ਹੈ ਨੇ? ਇੱਥੇ ਮੀਡੀਆ ਸਾਹਮਣੇ ਤੁਸੀਂ ਇਹ ਮੀਡੀਆ ਸਾਹਮਣੇ ਆਖੀ ਨਾ ਸਾਰਾ ਕੁਝ ਦੇਤਾ, ਸਾਰਾ ਕੁਝ ਦੇਤਾ ਇਹਨਾਂ ਨੇ।
ਉਹ ਤਾਂ ਕਹਿੰਦੇ ਬੋਲੋ ਨਾ, ਪ੍ਰਬੰਧ ਪੂਰੇ ਆ।
ਪ੍ਰਬੰਧ ਤੁਹਾਡੇ ਸਾਹਮਣੇ ਹੀ ਆ ਪੂਰੇ ਆ, ਕਿਉਂਕਿ ਸਾਡੀਆਂ ਢਾਣੀਆਂ 15-20 ਘਰ ਆ ਜਿਹੜੇ ਮੁੱਠਿਆਂ ਦੇ ਵਿੱਚ ਆ, ਤੇ ਮੁੱਠਿਆਂ ਵਾਲੇ ਦੀ ਸਾਰੀ ਜ਼ਮੀਨ ਜਿਹੜੀ ਉਹ ਦਰਿਆ ਦੇ ਮੰਨ ਪਾਣੀ ਦੇ ਵਿੱਚ ਆ।
ਪ੍ਰਬੰਧ ਭਾਜੀ ਇੱਥੇ, ਪ੍ਰਬੰਧ ਇੱਥੇ ਇੰਨੇ ਜ਼ਿਆਦੇ ਆ ਕਿ ਜੇਕਰ ਸਮਾਜ ਸੇਵੀ ਸੰਸਥਾਵਾਂ ਇੱਥੋਂ ਚੱਲ ਜਾਣ ਨਾ ਤੇ ਤੁਹਾਨੂੰ ਇੱਥੇ ਕੋਈ ਵੀ ਨਹੀਂ ਦਿਖਣਾ ਜੀ।
ਉਹਨਾਂ ਦੇ ਪੱਠੇ ਵੀ
ਭੁੱਖੇ ਮਰਨਗੇ ਜੀ ਲੋਕ।
ਅੱਜ ਤੋਂ 4 ਦਿਨ ਪਹਿਲਾਂ ਇੱਥੇ ਪ੍ਰਸ਼ਾਸਨ ਦੀ ਟੀਮ ਆਈ ਸੀ, ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਅਗਨ ਬੋਟ ਚਾਹੀਦੀ ਆ ਤਾਂ ਜੋ ਇੱਥੇ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਉਹਨਾਂ ਨੂੰ ਕੱਢਿਆ ਜਾਵੇ। ਤੇ ਉਹ ਕਹਿੰਦੇ ਕਿ ਜਿਹੜਾ ਇੱਥੇ ਝੋਨਾ ਵਾ ਨਾ, ਜਿੰਨਾ ਚਿਰ ਉਹ ਝੋਨਾ ਦਿਸਦਾ ਵਾ ਨਾ, ਓਨਾ ਚਿਰ ਅਸੀਂ ਅਗਨ ਬੋਟ ਨਹੀਂ ਦੇਣੀ। ਇਹਦਾ ਮਤਲਬ ਕਿ ਜਿੰਨਾ ਚਿਰ ਅਸੀਂ ਡੁੱਬਦੇ ਨਹੀਂ ਆ, ਓਨਾ ਚਿਰ ਸਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ।
ਉਹਨਾਂ ਤੇ ਉਹਨਾਂ ਨੇ ਵੋਟ ਨਹੀਂ ਦੇਣੀ ਸਾਨੂੰ।
ਫਿਰ ਅਸੀਂ ਬੇਨਤੀ ਕੀਤੀ ਪ੍ਰਭ ਆਸਰਾ ਸੇਵਾ ਸੰਸਥਾ ਨੂੰ, ਯੂਨਾਈਟਿਡ ਸਿੱਖ NGO ਨੂੰ, ਇਹ ਦਿੱਲੀ ਤੋਂ ਚੱਲ ਕੇ ਆ ਗਏ ਆ, ਇਹ ਚੰਡੀਗੜ੍ਹ ਤੋਂ ਚੱਲ ਕੇ ਆ ਗਏ ਆ, ਪਰ ਜਿਹੜਾ ਸਾਡਾ ਪ੍ਰਸ਼ਾਸਨ ਆ ਇੱਥੋਂ ਚੱਲ ਕੇ ਨਹੀਂ ਆਇਆ।
ਮਤਲਬ ਮੁੱਖ ਮੰਤਰੀ ਕਹਿੰਦੇ ਟੀਮਾਂ ਬਣਾਤੀਆਂ, ਮੰਤਰੀਆਂ ਦੀ ਡਿਊਟੀਆਂ ਲਾਤੀਆਂ, ਕੋਈ ਦਿਸਦੀਆਂ ਡਿਊਟੀਆਂ?
ਕੁਛ ਨਹੀਂ ਜੀ,
ਆ ਇੱਥੇ ਅੱਜ 10 ਦਿਨ ਤੋਂ ਪਲੱਸ, ਇੱਕ ਮਿੰਟ ਵੀਰ ਜੀ, ਇੱਥੇ 10 ਦਿਨ ਤੋਂ ਪਲੱਸ ਦਿਨ ਹੋ ਗਿਆ ਵੀ ਸਾਨੂੰ ਹੜ੍ਹ ਪੀੜਤ ਦੇ ਵਿੱਚ, ਹੜ੍ਹਾਂ ਦੇ ਵਿੱਚ ਰਹਿੰਦਿਆਂ ਨੂੰ।
ਡਿਊਟੀਆਂ ਆਪਣੇ ਦਫ਼ਤਰਾਂ 'ਚ ਹੀ ਹੈ ਜੀ।
ਤੁਸੀਂ ਮੈਨੂੰ ਵਿਖਾਓ ਕਿਹੜੀਆਂ ਟੀਮਾਂ ਵਾ ਬੈਠੇ ਆਏ ਹੈਗੇ ਆ, ਬੈਠੇ ਆ, ਪਰ ਉਹਨਾਂ ਦਾ ਵਿਖਾਓ ਨਾ ਵੀ ਵਰਕਿੰਗ ਲੈਵਲ ਕਿੰਨਾ ਵਾ, ਕੀ ਕੰਮ ਕਰ ਰਿਹਾ।
ਜਦੋਂ ਕੋਈ ਡੀਸੀ ਆਉਂਦਾ ਹੈ, ਤਹਿਸੀਲਦਾਰ ਆਉਂਦਾ, ਅਫਸਰ ਆਉਂਦਾ, ਕੋਈ ਫਾਇਦਾ ਹੁੰਦਾ ਜੇ ਕੁਝ ਕਰਕੇ ਨਹੀਂ ਜਾਂਦਾ ਤਾਂ?
ਕੁਛ ਨਹੀਂ ਜੀ।
ਫੋਟੋਆਂ ਖਿੱਚ ਕੇ ਚੱਲ ਜਾਂਦੇ, ਇੱਥੋਂ ਥੱਲੇ ਨਹੀਂ ਜਾਂਦੇ ਕਿਸੇ ਦੇ ਵੀ।
ਨਹੀਂ, ਫੋਟੋ ਖਿੱਚ ਕੇ ਲੈ ਜਾਂਦੇ ਆ।
ਮੈਂ ਨਾ ਸੱਚ ਜਾਣਿਓ, ਮੈਂ ਕਿਸੇ ਦੇ ਬੂਟ ਗਿੱਲੇ ਹੁੰਦੇ ਨਹੀਂ ਇੱਥੇ ਵੇਖੇ, ਕਿਸੇ ਦੇ ਬੂਟ ਗਿੱਲੇ ਹੁੰਦੇ ਨਹੀਂ ਇੱਥੇ ਵੇਖੇ, ਜਰਾਬਾਂ ਸਣੇ ਬਾਹਰ ਹੀ ਰਹਿ ਜਾਂਦੇ ਵੀ ਸਾਡੀਆਂ ਜਰਾਬਾਂ ਨਾ ਗਿੱਲੀਆਂ ਹੋਣ।
ਜਿਹੜੀ ਸੰਸਥਾ ਨੇ ਬੇੜੀ ਦਿੱਤੀ ਆ, ਉਹਦੇ ਨਾਲ ਫੋਟੋ ਖਿਚਾ ਕੇ ਚੱਲ ਜਾਂਦੇ ਆ।
ਪਰ ਕੱਲ ਕੀ ਹੋਇਆ, ਜਿਹੜੀ ਸਾਡੇ ਕੋਲ ਇੱਕ ਬੋਟ ਸੀਗੀ, ਉਹ ਸੀਗੀ ਚੱਪੂਆਂ ਵਾਲੀ ਬੋਟ। ਉਹਦੇ ਨਾਲ ਹੁਣ 3 ਘੰਟਿਆਂ ਦੇ ਵਿੱਚ ਇੱਕ ਪਰਿਵਾਰ ਰੈਸਕਿਊ ਹੁੰਦਾ ਸੀ, 2-3 ਜਾਣੇ।
ਫੋਟੋਆਂ ਖਿਚਾ ਕੇ
ਇੱਕ ਪਰਿਵਾਰ ਸਾਡੇ ਕੋਲੋਂ ਇਸੇ ਗੱਲੋਂ ਰੁੱਸ ਗਿਆ ਕਿ ਯਾਰ ਤੁਸੀਂ ਸਾਨੂੰ ਰੈਸਕਿਊ ਕਰਨੀ ਆਏ, ਸਾਡੇ ਕੋਲ ਕਿਹੜਾ ਅਗਨ ਬੋਟ ਸੀਗੀ, ਸਾਡੇ ਕੋਲ ਕਿਹੜਾ ਕੋਈ ਪਾਵਰ ਸੀਗੀ, ਅਸੀਂ ਤੇ ਭੈਣ ਭਰਾ ਜਿਹੜੇ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇੱਕ ਦੂਜੇ ਦੀ ਸਪੋਰਟ ਕਰ ਰਹੇ ਸੀਗੇ। ਪਰ ਸਾਨੂੰ ਚਾਹੀਦਾ ਵਾ ਕਿ ਇਸ ਟਾਈਮ ਜਿਹੜਾ ਮੁਸ਼ਕਲ ਦੀ ਘੜੀ ਹੈ ਇੱਕ ਦੂਜੇ ਦਾ ਸਾਥ ਦਿੱਤਾ ਜਾਵੇ, ਕਿਉਂਕਿ ਵੋਟਾਂ ਤਾਂ ਹੀ ਮਿਲਣੀਆਂ ਵਾ ਜੇਕਰ ਆਪਾਂ ਵੋਟਾਂ ਜੋਗਾ ਕੁਝ ਕਰਾਂਗੇ ਵੀ ਤਾਂ। ਬਹੁਤ ਬੁਰੇ ਹਾਲਾਤ ਵਾ ਤੇ ਅਸੀਂ ਇੱਕੋ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਇੱਥੇ ਹੁਣ ਅੱਜ ਸਵੇਰ ਦੀ ਗੱਲ ਵਾ ਵੀਰ ਜੀ, ਪ੍ਰਭ ਆਸਰਾ ਸੇਵਾ ਸੰਸਥਾ ਦੀ ਬੋਟ ਗਈ ਸੀਗੀ, ਸਾਡੇ ਵੇਂਦਿਆਂ ਵੇਂਦਿਆਂ ਵੀਰ ਦਾ ਘਰ ਢੱਠ ਗਿਆ, ਵੇਂਦਿਆਂ ਵੇਂਦਿਆਂ। ਉਹਦੀਆਂ ਵੀਡੀਓ ਵੀ ਸਾਡੇ ਕੋਲ ਬਣੀਆਂ ਪਈਆਂ ਵਾ। ਤੇ ਹੁਣ ਉਹ ਜਦੋਂ ਮਰ ਗਏ ਵਿਚਾਰੇ, ਉਦੋਂ ਆਪਾਂ ਉਹਨਾਂ ਨੂੰ ਬਚਾਉਣ ਆਉਣਾ ਵਾ। ਇਹ ਜਿਹੜੀ ਆਪਣੀ ਜਿਹੜੀ NDRF ਟੀਮਾਂ ਵਾ, ਆਪਣੀਆਂ ਜਿਹੜੀਆਂ ਹੈਗੀਆਂ ਦੂਜੀਆਂ ਟੀਮਾਂ ਵਾ, ਮਿਲਟਰੀ ਦੀਆਂ ਟੀਮਾਂ ਵਾ, ਇਹ ਕਦੋਂ ਕੰਮ ਆਉਣਗੀਆਂ ਆਪਣੇ?
ਇਹ ਕੀ ਚੀਜ਼ ਹੈ?
ਕਾਗਜ਼ੀ ਬਣਿਆ।
ਇਹ ਘਰ ਹੀ ਹੈ, ਸਾਡੇ ਵੇਂਦਿਆਂ ਵੇਂਦਿਆਂ ਡਿੱਗਿਆ ਘਰ ਅੱਜ ਇੱਥੇ ਆ ਜਿਹੜਾ ਆ ਜਿਹੜੇ ਪਿੰਡ ਵਾ, ਮੈਨੂੰ ਧੀਰਾ ਘਰਾਣਾ ਪਿੰਡ ਵਾ, ਇੱਥੇ ਸਾਡੇ ਵੇਂਦਿਆਂ ਵੇਂਦਿਆਂ ਘਰ ਡਿੱਗ ਗਿਆ ਵਾ। ਹੁਣ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਪਰਿਵਾਰ ਜੀ ਅੰਦਰ ਸੀਗਾ, ਪਰਿਵਾਰ ਅੰਦਰ ਸੀਗਾ ਸਾਡੇ। ਹੁਣ ਤੁਸੀਂ ਅੰਦਰ ਤੇ ਜਾ ਕੇ ਵੇਖੋ ਹਾਲਾਤ ਕਿੱਦਾਂ ਦੇ ਆ। ਲੋਕ ਵਿਚਾਰੇ ਜੇ ਅੰਦਰੋਂ ਬਾਹਰ ਨਿਕਲਦੇ ਆ ਤਾਂ ਵੀ ਮਰਦੇ ਆ, ਜੇ ਘਰਾਂ 'ਚ ਰਹਿੰਦੇ ਆ ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਪੈਣੀ ਆ, ਤਾਂ ਵੀ ਮਰਦੇ ਆ ਜੀ। ਹਾਂ।